ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮੋਤੀ ਤਾ ਮੰਦਰ ਉਸਰਹਿ, ਰਤਨੀ ਤਾ ਹੋਏ ਜੜਾਉ। ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੈ ਚਾਉ। ਮਤ ਦੇਖ ਭੂਲਾ ਵਿਸਰੈ, ਤੇਰਾ ਚਿੱਤ ਨ ਆਵੈ ਨਾਉ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਇ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਹੀ ਮਹੱਲਾ ਪੰਜਵਾਂ, ਘਰ ਤੀਜਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਸੇਵਾ ਥੋਰੀ ਮਾਂਗਨ ਬਹੁਤਾ, ਮਹਿਲ ਨ ਪਾਵੈ ਕਹਤੋ ਪਹੁਤਾ। ਸੇਵਾ ਥੋਰੀ ਮਾਂਗਨ ਬਹੁਤਾ, ਮਹਿਲ ਨ ਪਾਵੈ ਕਹਤੋ ਪਹੁਤਾ। ਜੋ ਪ੍ਰਿਯ ਮਾਨੇ ਤਿਨ ਕੀ ਰੀਸਾ, ਕੂੜੇ ਮੂਰਖ ਕੀ ਹਾਠੀਸਾ। ਰਹਾਉ। ਭੇਖ ਦਿਖਾਵੈ ਸੱਚ ਨਾ ਕਮਾਵੈ, ਕਹਿ ਤੋ ਮਹਿਲੀ ਨਿਕਟ ਨ ਆਵੈ। ਅਤੀਤ ਸਦਾਈ ਮਾਇਆ ਕਾ ਮਾਤਾ। ਮਨ ਨਹੀਂ ਪ੍ਰੀਤ ਕਹੈ ਮੁਖ ਰਤ। ਕਹੋ ਨਾਨਕ ਪ੍ਰਭ ਬਿਨੋ ਸੁਨੀਜੈ, ਕੁਚਲ ਕਠੋਰ ਕਾਮੀ ਮੁਕਤ ਕੀਜੈ। ਦਰਸ਼ਨ ਦੇਖੇ ਕੀ ਵਡਿਆਈ, ਤੁਮ ਸੁਖ ਦਾਤੇ ਪੁਰਖ ਸੁਭਾਈ। ਦਰਸ਼ਨ ਦੇਖੇ ਕੀ ਵਡਿਆਈ, ਤੁਮ ਸੁਖ ਦਾਤੇ ਪੁਰਖ ਸੁਭਾਈ। ਰਹਾਉ ਦੂਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਰਲ ਮਿਲ ਕੇ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ 738 ਅੰਗ ਦੇ ਉੱਤੇ ਸੁਭਾਏਮਾਨ ਸੂਹੀ ਮਹੱਲਾ ਪੰਜਵਾਂ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ ਸੂਹੀ ਰਾਗ ਦੇ ਵਿੱਚ ਗੁਰੂ ਸਾਹਿਬ ਨੇ ਇਸ ਸ਼ਬਦ ਨੂੰ ਅੰਕਿਤ ਕੀਤਾ। ਘਰ ਤੀਜਾ, ਘਰ ਤੀਜੇ ਦਾ ਭਾਵ ਕਿ ਜਿਹੜੇ ਕੀਰਤਨ ਕਰਨ ਵਾਲੇ ਆ ਉਹਨਾਂ ਨੂੰ ਹਦਾਇਤ ਕੀਤੀ ਹੈ ਕਿ ਇਸ ਸ਼ਬਦ ਨੂੰ ਤੀਜੇ ਘਰ ਸੁਰਤਾਲ ਦੇ ਵਿੱਚ ਗਾਉਣਾ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਕਿ ਪਰਮਾਤਮਾ ਇੱਕ ਹੈ, ਉਹਨੂੰ ਅੱਲਾ ਕਹਿ ਲਈਏ, ਰਾਮ ਕਹਿ ਲਈਏ, ਵਾਹਿਗੁਰੂ ਕਹਿ ਲਈਏ, ਭਗਵਾਨ ਕਹਿ ਲਈਏ। ਸਤਿਗੁਰ ਪ੍ਰਸਾਦ ਮਿਲਦਾ ਕਦੋਂ ਹੈ? ਜਦੋਂ ਸਤਿਗੁਰੂ ਦੀ ਕਿਰਪਾ ਹੋ ਜੇ।
ਅੱਜ ਗੁਰੂ ਅਰਜਨ ਸਾਹਿਬ ਮਹਾਰਾਜ ਸਾਨੂੰ ਕੀ ਸਮਝਾ ਰਹੇ ਹੈ? ਸੇਵਾ ਥੋਰੀ ਮੰਗਨ ਬਹੁਤਾ। ਕਈ ਬੰਦਿਆਂ ਦਾ ਕੰਮ ਹੁੰਦਾ ਸੇਵਾ ਥੋੜੀ ਕਰਨੀ ਤੇ ਗੁਰੂ ਦੇ ਅੱਗੇ ਮੰਗ ਵੱਡੀ ਰੱਖਣੀ। ਸੇਵਾ ਥੋਰੀ ਮੰਗਨ ਬਹੁਤਾ, ਕਿ ਸੇਵਾ ਤੇ ਥੋੜੀ ਜਿਹੀ ਕੀਤੀ, ਮੰਗ ਬਹੁਤ ਵੱਡੀ, ਐਦਾਂ ਨਹੀਂ ਹੋਣਾ। ਜਿੰਨਾ ਕੁ ਅਸੀਂ ਗੁਰੂ ਦੇ ਦਰ ਤੇ ਆ ਕੇ ਸੇਵਾ ਕਰਾਂਗੇ ਓਨਾ ਕੁ ਲਾਭ ਮਿਲਣਾ, ਜਿੰਨਾ ਕੁ ਕਰਾਂਗੇ। ਜੇ ਅਸੀਂ ਕਿਸੇ ਦੇ ਦੁਨਿਆਵੀ ਤੌਰ ਤੇ ਕਿਸੇ ਦੇ ਕੰਮ ਕਰਨ ਜਾਂਦੇ ਆ ਨਾ, ਜਿੰਨਾ ਕੁ ਕੰਮ ਕਰਾਂਗੇ ਓਨੇ ਕੁ ਪੈਸੇ ਮਿਲਣਗੇ। ਕਈ ਵਾਰੀ ਇਸ ਤਰ੍ਹਾਂ ਹੁੰਦਾ ਕਿ ਬੰਦਾ ਪੈਸੇ ਦਿੰਦਾ ਹੀ ਨਹੀਂ ਕਿ ਤੈਂ ਕਿਹੜਾ ਕੰਮ ਕੀਤਾ, ਤੈਂ ਤਾਂ ਥੋੜਾ ਕੀਤਾ। ਪਰ ਜਦੋਂ ਅਸੀਂ ਗੁਰੂ ਦੇ ਦਰ ਤੇ ਆ ਕੇ ਸੇਵਾ ਕਰਾਂਗੇ ਨਾ, ਜੇ ਥੋੜੀ ਸੇਵਾ ਕਰਾਂਗੇ ਤਾਂ ਥੋੜਾ ਫਲ ਮਿਲਣਾ ਹੀ ਮਿਲਣਾ। ਇਹ ਨਹੀਂ ਹੈ ਕਿ ਪ੍ਰਮਾਤਮਾ ਨੇ ਉਹ ਰੱਖ ਲੈਣਾ, ਨਹੀਂ, ਮਿਲੂਗਾ ਜ਼ਰੂਰ ਜਿੰਨਾ ਕੁ ਕਰਾਂਗੇ ਓਨਾ ਕੁ। ਪਰ ਇਹ ਨਹੀਂ ਹੈ ਕਿ ਸੇਵਾ ਥੋੜੀ ਮੰਗਨ ਬਹੁਤਾ, ਕਿ ਮੈਨੂੰ ਬਹੁਤ ਜ਼ਿਆਦਾ ਮਿਲ ਜੇ, ਇਦਾਂ ਨਹੀਂ। ਮਹਿਲ ਨਾ ਪਾਵੈ ਕਹਤੋ ਪਹੁਤਾ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਕਈ ਇਨਸਾਨ ਇਸ ਤਰ੍ਹਾਂ ਦੇ ਹੈ, ਉਹ ਕਹਿੰਦੇ ਹੈ ਕਿ ਮਹਿਲ ਨਾ ਪਾਵੈ ਕਹਤੋ ਪਹੁਤਾ, ਕਿ ਪ੍ਰਮਾਤਮਾ ਦੇ ਨੇੜੇ ਤੇੜੇ ਵੀ ਨਹੀਂ ਹੁੰਦੇ। ਕਹਿੰਦੇ ਨੇ ਅਸੀਂ ਪ੍ਰਮਾਤਮਾ ਦੇ ਵਿੱਚ ਅਭੇਦ ਹੋ ਗਏ। ਮੇਰੇ ਵਰਗੇ ਕਹਿਣ ਲੱਗ ਜਾਂਦੇ ਕਿ ਅਸੀਂ ਤੇ ਰੱਬ ਦੇ ਨੇੜੇ ਲੱਗੇ। ਰੱਬ ਦੇ ਨੇੜੇ ਲੱਗਣ ਵਾਸਤੇ ਬਹੁਤ ਕੁਝ ਕਰਨਾ ਪੈਂਦਾ, ਬਹੁਤ ਮੁਸ਼ੱਕਤਾਂ ਘੱਲਣੀਆਂ ਪੈਂਦੀਆਂ ਨੇ ਪਰਮਾਤਮਾ ਦੇ ਨੇੜੇ ਜਾਣ ਵਾਸਤੇ। ਹਾਂ, ਮਿਹਨਤ ਕਰਦੇ ਰਹੋ, ਮਿਹਨਤ ਕਰਦੇ ਰਹੋ, ਚੱਲਦੇ ਰਹੋ, ਚੱਲਦੇ ਰਹੋ, ਚੱਲਦੇ ਚੱਲਦੇ ਇੱਕ ਦਿਨ ਮੰਜ਼ਿਲ ਮਿਲ ਜਾਣੀ ਹੈ। ਜੋ ਪ੍ਰੇਮ ਮਾਨੇ ਤਿਨ ਕੀ ਰੀਸਾ। ਕਈ ਵਾਰੀ ਨਾ ਜਿਹੜੇ ਪ੍ਰਮਾਤਮਾ ਦੇ ਵਿੱਚ ਅਭੇਦ ਹੋਏ ਹੁੰਦੇ ਐ, ਉਹਨਾਂ ਦੀ ਅਸੀਂ ਰੀਸ ਕਰਨ ਲੱਗ ਜਾਂਦੇ ਆ। ਐਦਾਂ ਰੀਸਾਂ ਨਹੀਂ ਹੁੰਦੀਆਂ। ਗੁਰੂ ਸਾਹਿਬ ਦੇ ਬਚਨ ਨੇ ਕਿ ਰੀਸਾਂ ਨਹੀਂ ਕਰਨੀਆਂ। ਹੰਸ ਜਿਹੜਾ ਹੁੰਦਾ ਨਾ ਹੰਸ, ਉਹਦੀ ਰੀਸ ਜੇ ਬਗਲਾ ਕਰੇ, ਚਿੱਟਾ ਬਗਲਾ ਵੀ ਹੈ, ਚਿੱਟਾ ਹੰਸ ਵੀ ਹੈ, ਕਹਿੰਦੇ ਉਹਦੀ ਰੀਸ ਨਹੀਂ ਹੋਣੀ, ਉਹਦੇ ਕੋਲੇ ਗੁਣ ਨੇ ਤੇ ਬਗਲੇ ਕੋਲੇ ਗੁਣ ਹੈ ਨਹੀਂ। ਹੰਸਾਂ ਵੇਖ ਤਰੰਦਿਆਂ ਬੱਗਾ ਵੀ ਆਇਆ ਚਾਉ, ਡੁੱਬ ਮੂਏ ਬੱਗ ਬੱਪੜੇ ਸਿਰ ਤਰ ਉੱਪਰ ਪਾਓ। ਜਿਹੜਾ ਹੰਸ ਹੈ ਉਹਦੀ ਉਡਾਰੀ ਬਹੁਤ ਵੱਡੀ ਹੈ, ਜਿਹੜਾ ਬਗਲਾ ਹੈ ਉਹ ਕਹਿੰਦੇ ਅੱਧ ਵਿਚਕਾਰ ਹੀ ਰਹਿ ਗਿਆ। ਇੱਥੇ ਗੁਰੂ ਸਾਹਿਬ ਕਹਿੰਦੇ ਜੋ ਪ੍ਰੇਮ ਮਾਨੇ ਤਿਨ ਕੀ ਰੀਸਾ। ਕਹਿੰਦੇ ਜਿਹੜੇ ਪਰਮਾਤਮਾ ਚ ਅਭੇਦ ਹੋਏ ਹੋਏ ਨੇ ਨਾ, ਉਹਨਾਂ ਦੀ ਅਸੀਂ ਰੀਸ ਕਰਦੇ ਹਾਂ ਕਿ ਮੈਂ ਵੀ ਤੇਰੇ ਵਰਗਾ ਹੀ ਹਾਂ। ਨਹੀਂ, ਹਾਂ ਰੀਸ ਕਰਨੀ ਚਾਹੀਦੀ ਹੈ, ਉਹਦੇ ਮਗਰ ਮਗਰ ਚੱਲਣਾ ਚਾਹੀਦਾ, ਪਰ ਇਹ ਨਾ ਕਹੀਏ ਕਿ ਅਸੀਂ ਤੇਰੇ ਵਰਗੇ ਬਣ ਗਏ।
ਮਿਹਨਤ ਮੁਸ਼ੱਕਤਾਂ ਘੱਲਣੀਆਂ ਪੈਂਦੀਆਂ ਨੇ, ਮਿਹਨਤ ਕਰਨੀ ਪੈਂਦੀ ਹੈ। ਮਿਹਨਤ ਕਰਦਿਆਂ ਕਰਦਿਆਂ ਰੱਬ ਦੇ ਵਿੱਚ ਅਭੇਦ ਹੋਇਆ ਜਾਂਦਾ ਹੈ। ਕੂੜੇ ਮੂਰਖ ਕੀ ਹਠੀਸਾ, ਕਹਿੰਦੇ ਇਹ ਮੂਰਖ ਬੰਦੇ ਦੀਆਂ ਨਿਸ਼ਾਨੀਆਂ ਨੇ ਜਿਹੜਾ ਇਦਾਂ ਕਰਦਾ ਕਿ ਸੇਵਾ ਕਰਨੀ ਨਹੀਂ, ਮਿਲ ਜੇ ਮੈਨੂੰ ਬਹੁਤ ਕੁਛ। ਮਹਿਲ ਨਾ ਪਾਵੇ ਕਹਤੋ ਬਹੁਤਾ, ਕਿ ਪ੍ਰਮਾਤਮਾ ਚ ਭੇਦ ਹੋਇਆ ਹੀ ਨਹੀਂ, ਕਹਿਣ ਲੱਗ ਗਿਆ ਕਿ ਮੈਂ ਤੇ ਰੱਬ ਬਣ ਗਿਆ। ਕਹਿੰਦੇ ਇਹ ਮੂਰਖ ਬੰਦੇ ਦੀਆਂ ਨਿਸ਼ਾਨੀਆਂ ਨੇ ਕਿ ਰੀਸਾਂ ਕਰਦਾ ਉਹਨਾਂ ਦੀਆਂ। ਗੱਲੀਂ ਅਸੀਂ ਚੰਗੀਆਂ, ਗੱਲੀਂ ਅਸੀਂ ਚੰਗੀਆਂ, ਅਚਾਰੀ ਬੁਰੀਆਂ। ਗੱਲਾਂ ਕਰਕੇ ਅਸੀਂ ਬੜੇ ਚੰਗੇ ਆ, ਪਰ ਆਚਰਣ ਸਾਡਾ ਹੈ ਨਹੀਂ। ਗੱਲੀਂ ਅਸੀਂ ਚੰਗੀਆਂ, ਅਚਾਰੀ ਬੁਰੀਆਂ, ਮਨੋਂ ਕਸੁੱਧਾਂ ਕਾਲੀਆਂ, ਬਾਹਰ ਚਿਟਵੀਆਂ, ਰੀਸਾਂ ਕਰੇ ਤਿਨਾੜੀਆਂ, ਜੋ ਸੇਵੈ ਦਰ ਖੜੀਆਂ। ਕਹਿੰਦੇ ਰੀਸਾਂ ਉਹਨਾਂ ਦੀਆਂ ਕਰਦੇ ਆ ਜੋ ਪਰਮਾਤਮਾ ਦੇ ਦਰ ਤੇ ਖੜੇ ਨੇ, ਜਿਹੜੇ ਪਰਮਾਤਮਾ ਦੇ ਨਾਲ ਅਭੇਦ ਹੋ ਗਏ। ਕੂੜੇ ਮੂਰਖ ਕੀ ਹਠੀਸਾ, ਕਹਿੰਦੇ ਏਦਾਂ ਨਹੀਂ। ਰਹਾਉ, ਰਹਾਉ ਦਾ ਭਾਵ ਕਿ ਇਸ ਸ਼ਬਦ ਨੂੰ ਚੰਗੀ ਤਰ੍ਹਾਂ ਸਮਝਣਾ, ਠਹਿਰਨਾ, ਰੁਕਣਾ। ਰੁਕਣ ਤੋਂ ਭਾਵ ਕਿ ਸ਼ਬਦ ਨੂੰ ਚੰਗੀ ਤਰ੍ਹਾਂ ਸਮਝਣਾ। ਭੇਖ ਦਿਖਾਵੈ ਸੱਚ ਨਾ ਕਮਾਵੈ। ਕਹਿੰਦੇ ਕਈ ਬੰਦੇ ਐਸੇ ਹੁੰਦੇ ਐ, ਭੇਖ ਦਿਖਾਉਂਦੇ ਐ ਕਿ ਮੇਰੇ ਵਰਗਾ ਦੁਨੀਆ 'ਚ ਨਹੀਂ ਹੈ ਕੋਈ, ਪਰ ਸੱਚ ਨਹੀਂ ਹੁੰਦਾ ਉਹਨਾਂ ਦੇ ਪੱਲੇ। ਜਿਵੇਂ ਗੁਰੂ ਸਾਹਿਬ ਨੇ ਕਿਹਾ ਨਾ, ਗੱਜ ਸਾਢੇ ਤੈ ਤੈ ਧੋਤੀਆਂ, ਤੇਰੇ ਪਾਇਨ ਤੱਗ, ਗਲੀ ਜਿੰਨਾ ਜਪਮਾਲੀਆਂ ਲੋਟੇ ਹੱਥ ਨੇ ਵਗ, ਓਏ ਹਰ ਕੇ ਸੰਤ ਨ ਆਖੀਐ ਬਨਾਰਸ ਠੱਗ। ਕਹਿੰਦੇ ਭੇਖ ਕਰ ਲਿਆ ਪਰ ਸੱਚ ਨਹੀਂ ਹੈ ਪੱਲੇ। ਕੱਲਾ ਭੇਖ ਉਹਦੇ ਨਾਲ ਕੀ ਬਣਨਾ? ਕਹਿ ਤੋ ਮਹਿਲੀ ਨਿਕਟ ਨਾ ਆਵੈ। ਕਹਿੰਦੇ ਕਹਿਣ ਲੱਗੇ ਪਰ ਪ੍ਰਮਾਤਮਾ ਦੇ ਨੇੜੇ ਵੀ ਨਹੀਂ ਹੈ, ਬਿਲਕੁਲ ਅਜੇ ਚੱਲਣ ਵੀ ਨਹੀਂ ਲੱਗੇ, ਕਹਿਣ ਲੱਗੇ ਕਿ ਮੈਂ ਪਰਮਾਤਮਾ ਦੇ ਨੇੜੇ ਆ। ਕਹਿ ਤੋ ਮਹਿਲੀ ਨਿਕਟ ਨਾ ਆਵੈ, ਕਹਿਣ ਲੱਗ ਗਿਆ ਕਿ ਮੈਂ ਰੱਬ ਦੇ ਨੇੜੇ ਆ, ਪਰ ਅਜੇ ਰੱਬ ਦੇ ਤੇ ਨੇੜੇ ਤੇੜੇ ਵੀ ਨਹੀਂ। ਅਤੀਤ ਸਦਾਏ ਮਾਇਆ ਕਾ ਮਾਤਾ। ਅਤੀਤ ਆਪਣੇ ਆਪ ਨੂੰ ਕਹਿੰਦਾ ਮੈਂ ਤੇ ਵਿਰਾਗੀ ਬਣ ਗਿਆ, ਮੈਂ ਤੇ ਸਾਰਾ ਕੁਝ ਛੱਡਤਾ, ਪਰ ਮਾਇਆ ਦੇ ਵਿੱਚ ਰਾਤਾ, ਮਾਇਆ ਦੇ ਵਿੱਚ ਇੰਨਾ ਮਸਤ ਹੈ ਕਿ ਪਰਮਾਤਮਾ ਦਾ ਨਾਮ ਹੀ ਭੁੱਲ ਗਿਆ। ਮਾਇਆ ਨੇ ਦਿਮਾਗ ਹੀ ਖਰਾਬ ਕਰਕੇ ਰੱਖਤਾ। ਅਤੀਤ ਸਦਾਏ ਮਾਇਆ ਕਾ ਮਾਤਾ। ਪੈਸਾ ਹੋਣਾ ਚਾਹੀਦਾ, ਪੈਸੇ ਤੋਂ ਬਿਨਾਂ ਕਿਸੇ ਦਾ ਕੰਮਕਾਰ ਨਹੀਂ ਚੱਲਦਾ, ਪੈਸਾ ਹੋਣਾ ਚਾਹੀਦਾ। ਪਰ ਜੇ ਬੰਦਾ ਕਵੇ ਨਾ ਕਿ ਸਾਰੇ ਕਾਸੇ ਤੋਂ ਉੱਪਰ ਪੈਸਾ ਹੀ ਹੈ, ਕਹਿੰਦੇ ਇਹ ਵੀ ਗੱਲ ਨਹੀਂ ਬਣਦੀ। ਪੈਸੇ ਦੇ ਨਾਲ ਨਾਲ ਅਸੀਂ ਪਰਮਾਤਮਾ ਨੂੰ ਵੀ ਚੇਤੇ ਕਰਨਾ, ਫਿਰ ਉਹ ਸਾਰੀਆਂ ਚੀਜ਼ਾਂ ਸੋਹਣੀਆਂ ਹੋ ਜਾਂਦੀਆਂ ਨੇ। ਮਨ ਨਹੀਂ ਪ੍ਰੀਤ ਕਹੈ ਮੁਖ ਰਾਤਾ। ਹੁਣ ਮੂਰਖ ਬੰਦੇ ਦੀਆਂ ਨਿਸ਼ਾਨੀਆਂ ਦੱਸਦੇ ਆ ਜੀ। ਮਨ ਨਹੀਂ ਪ੍ਰੀਤ, ਕਹਿੰਦੇ ਪਿਆਰ ਹੈ ਨਹੀਂ ਪ੍ਰਮਾਤਮਾ ਦੇ ਨਾਲ। ਮਨ ਨਹੀਂ ਪ੍ਰੀਤ ਕਹੈ ਮੁਖ ਰਾਤਾ, ਕਹਿੰਦਾ ਮੈਂ ਤੇ ਪ੍ਰਮਾਤਮਾ 'ਚ ਰੰਗਿਆ ਹੋਇਆ, ਰੱਤਿਆ ਗਿਆ ਉਹ 'ਚ। ਕਹਿਣ ਲੱਗ ਗਿਆ ਏਦਾਂ। ਮੇਰੇ ਵਰਗੇ ਬਥੇਰੇ ਐ ਜਿਹੜੇ ਕਹਿੰਦੇ ਐ ਕਿ ਮੈਂ ਤੇ ਰੱਬ ਹੀ ਬਣ ਗਿਆ। ਕਹਿਣ ਨਾਲ ਥੋੜਾ ਹੋਣਾ, ਜਿੰਨਾ ਚਿਰ ਪਰਮਾਤਮਾ ਦੇ ਵਿੱਚ ਅਭੇਦ ਨਹੀਂ ਹੁੰਦੇ, ਪਰਮਾਤਮਾ ਦੇ ਗੁਰੂ ਦੀ ਗੱਲ ਨਹੀਂ ਮੰਨਦੇ, ਓਨਾ ਚਿਰ ਥੋੜਾ ਕੁਛ ਬਣਨਾ। ਮਨ ਨਹੀਂ ਪ੍ਰੀਤ, ਮਨ ਚ ਕਹਿੰਦੇ ਪਰਮਾਤਮਾ ਦੇ ਪ੍ਰਤੀ ਪ੍ਰੀਤ ਹੈ ਹੀ ਨਹੀਂ। ਕਹੈ ਮੁਖ ਰਾਤਾ, ਕਿ ਮੈਂ ਪਰਮਾਤਮਾ ਚ ਰੰਗਿਆ ਗਿਆ। ਕਹੋ ਨਾਨਕ ਪ੍ਰਭ ਬਿਨੋ ਸੁਨੀਜੈ, ਕਹੋ ਨਾਨਕ ਪ੍ਰਭ ਬਿਨੋ ਸੁਨੀਜੈ, ਕਿ ਪਰਮਾਤਮਾ ਬੇਨਤੀ ਕਰਦੇ ਆ, ਪਰਮਾਤਮਾ ਦੇ ਅੱਗੇ ਗੁਰੂ ਨਾਨਕ ਸਾਹਿਬ ਮਹਾਰਾਜ ਬੇਨਤੀ ਕਰਦੇ ਆ ਕਿ ਮੇਰੀ ਬੇਨਤੀ ਨੂੰ ਸੁਣ ਲਿਓ ਧਿਆਨ ਨਾਲ। ਜਿਵੇਂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਤਿਲੰਗ ਰਾਗ ਦੇ ਵਿੱਚ ਸ਼ਬਦ ਹੈ ਨਾ, ਯੱਕ ਅਰਜ ਗੁਪਤਮ ਪੇਸ ਤੋ ਦਰਗੋਸ ਕੁੰਨ ਕਰਤਾਰ, ਹੱਕਾ ਕਬੀਰ ਕਰੀਮ ਤੂੰ ਬੇਐਬ ਪਰਵਰਦਗਾਰ। ਉੱਥੇ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਸੱਚੇ ਪਾਤਸ਼ਾਹ ਪਰਮਾਤਮਾ ਨੂੰ ਸੰਬੋਧਨ ਹੋ ਕੇ ਕਹਿੰਦੇ ਆ ਕਿ ਮੇਰੀ ਬੇਨਤੀ ਨੂੰ ਧਿਆਨ ਦੇ ਨਾਲ ਸੁਣਿਓ। ਇੱਥੇ ਵੀ ਕਹਿੰਦੇ ਆ, ਕਹੋ ਨਾਨਕ ਪ੍ਰਭ ਬਿਨੋ ਸੁਨੀਜੈ, ਕਿ ਮੇਰੀ ਬੇਨਤੀ ਨੂੰ ਸੁਣ ਲਿਓ ਜੀ। ਪ੍ਰਭੂ ਦੇ ਅੱਗੇ ਬੇਨਤੀ ਕਰਦੇ ਆ। ਕੀ ਬੇਨਤੀ ਕਰਦੇ ਆ? ਕੁਚਲ ਕਠੋਰ ਕਾਮੀ ਮੁਕਤ ਕੀਜੈ। ਕਹਿੰਦੇ ਜਿਹੜੇ ਕੁਚਲ ਦਾ ਭਾਵ ਹੁੰਦਾ ਗੰਦੇ, ਜਿਹੜੇ ਹਰ ਟਾਈਮ ਗੰਦੇ ਗੰਦੇ ਰਹਿੰਦੇ ਆ। ਕਠੋਰ ਜਿਹੜੇ ਹਰ ਟਾਈਮ ਉਹਨਾਂ ਦਾ ਹਿਰਦਾ ਕਦੇ ਪਿਘਲੇ ਹੀ ਨਹੀਂ। ਕਿਸੇ ਤੇ ਜ਼ੁਲਮ ਕਰਨ ਲੱਗੇ, ਕਿਸੇ ਬੱਚੇ ਤੇ ਜ਼ੁਲਮ ਕਰਨ ਲੱਗੇ, ਮਨ ਪਿਘਲੇ ਹੀ ਨਹੀਂ। ਜਿਵੇਂ ਗੁਰੂ ਸਾਹਿਬ ਕਹਿੰਦੇ ਆ ਨਾ, ਜਿਹਦਾ ਮਨ ਕਠੋਰ ਹੈ ਉਹ ਕਿਸੇ ਧਰਮ 'ਚ ਨਹੀਂ ਹੈ, ਕਿਸੇ ਧਰਮ ਦਾ ਨਹੀਂ ਹੈ। ਮੁਸਲਮਾਨ ਦੇ ਸੰਬੰਧ ਵਿੱਚ ਕਹਿੰਦੇ ਆ, ਮੁਸਲਮਾਨ ਮੋਮ ਦਿਲ ਹੋਵੇ। ਕਹਿੰਦੇ ਜਿਹਦਾ ਮਨ ਪਿਘਲ ਜੇ ਨਾ, ਅਸਲੀ ਮੁਸਲਮਾਨ ਉਹ ਹੈ। ਇੱਥੇ ਗੁਰੂ ਸਾਹਿਬ ਕਹਿੰਦੇ ਕੁਚਲ ਕਠੋਰ ਕਾਮੀ, ਕਾਮੀ ਦਾ ਭਾਵ ਜਿਹੜਾ ਮਾੜਿਆਂ ਕੰਮਾਂ 'ਚ ਮਸਤ ਹੈ, ਮੁਕਤ ਕੀਜੈ। ਕਹਿੰਦੇ ਸੱਚੇ ਪਾਤਸ਼ਾਹ ਤੁਸੀਂ ਨੇ ਤੇ ਗੰਦੇ ਮੰਦੇ ਲੋਕ, ਕਠੋਰ ਦਿਲ ਦੇ ਲੋਕ, ਕਾਮੀ ਲੋਕ, ਉਹ ਵੀ ਮੁਕਤ ਕਰਤੇ। ਗਨਕਾ ਪਾਪਣ ਹੋਏ ਕੈ ਪਾਪਾਂ ਦਾ ਗਲਹਾਰ ਪਰੋਤਾ, ਮਹਾਪੁਰਖ ਅਚਾਨਚੱਕ ਗਨਕਾ ਵਾੜੇ ਆਏ ਖਲੋਤਾ। ਕਹਿੰਦੇ ਗਨਕਾ ਵਰਗੀਆਂ ਤਾਰਤੀਆਂ। ਫਿਰ ਜਿਹੜੇ ਤੇਰੇ ਚਰਨਾਂ 'ਚ ਆਉਣ ਲੱਗੇ, ਚਾਹੇ ਉਹਨਾਂ ਦੀ ਸੇਵਾ ਥੋੜੀ ਹੈ, ਉਹਨਾਂ ਨੂੰ ਵੀ ਮੁਕਤ ਕਰ ਦਿਓ ਸੱਚੇ ਪਾਤਸ਼ਾਹ ਜੀ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਆ, ਕੁਚਲ ਕਠੋਰ ਕਾਮੀ ਮੁਕਤ ਕੀਜੈ। ਕਹਿੰਦੇ ਪਰ ਹੰਕਾਰ ਨਹੀਂ ਹੋਣਾ ਚਾਹੀਦਾ ਅੰਦਰ। ਇਹ ਜਿਹੜੇ ਵਿਸ਼ੇ ਵਿਕਾਰ ਨੇ, ਇਹਨਾਂ ਤੇ ਕਾਬੂ ਪਾਇਆ ਜਾ ਸਕਦਾ, ਪਰ ਜਿਹੜਾ ਹੰਕਾਰ ਹੈ ਨਾ, ਹੰਕਾਰ ਤੇ ਕਾਬੂ ਪਾਉਣਾ ਬਹੁਤ ਔਖਾ ਹੈ। ਕਹਿੰਦੇ ਇਹਨਾਂ ਨੂੰ ਜਦੋਂ ਮੁਕਤ ਕਰ ਸਕਦੇ ਹੋ ਤੁਸੀਂ, ਫਿਰ ਸਾਡੇ ਵਰਗਿਆਂ ਨੂੰ ਵੀ ਮੁਕਤ ਕਰ ਦਿਓ ਸੱਚੇ ਪਾਤਸ਼ਾਹ। ਦਰਸ਼ਨ ਦੇਖੇ ਕੀ ਵਡਿਆਈ, ਸੱਚੇ ਪਾਤਸ਼ਾਹ ਤੁਹਾਡੇ ਦਰਸ਼ਨ ਹੋ ਜਾਣ, ਇਹ ਮੇਰੇ ਵਾਸਤੇ ਬਹੁਤ ਵਡਿਆਈ ਦੀ ਗੱਲ ਹੈ। ਤੁਮ ਸੁਖ ਦਾਤੇ ਪੁਰਖ ਸੁਭਾਏ, ਸੱਚੇ ਪਾਤਸ਼ਾਹ ਤੁਸੀਂ ਤੇ ਸੁੱਖਾਂ ਦੇ ਦਾਤੇ ਹੋ, ਤੁਸੀਂ ਤੇ ਬਹੁਤ ਮਹਾਨ ਹੋ। ਤੁਮ ਸੁਖ ਦਾਤੇ ਪੁਰਖ ਸੁਭਾਏ। ਰਹਾਉ ਦੂਜਾ। ਇਸ ਸ਼ਬਦ ਦੇ ਵਿੱਚ ਗੁਰੂ ਸਾਹਿਬ ਸਾਨੂੰ ਇਹੀ ਸਮਝਾ ਰਹੇ ਹੈ ਕਿ ਭਾਈ ਉਸ ਪਰਮਾਤਮਾ ਦਾ ਨਾਮ ਜਪਦੇ ਰਹੀਏ, ਉਸ ਪਰਮਾਤਮਾ ਦਾ ਨਾਮ ਜਪਦੇ ਰਹੀਏ, ਕਿਤੇ ਇਹ ਨਾ ਹੋਵੇ ਬੁਰੇ ਕਾਮ ਕੋ ਉੱਠ ਖਲੋਇਆ, ਨਾਮ ਕੀ ਵੇਲਾ ਪੈ ਪੈ ਸੋਇਆ। ਕਿਤੇ ਨਾਮ ਦਾ ਜਦੋਂ ਵੇਲਾ ਹੁੰਦਾ ਨਾ, ਸਮਾਂ ਹੁੰਦਾ, ਉਦੋਂ ਅਸੀਂ ਰਜਾਈ ਲੈ ਕੇ ਪੈ ਜਾਈਏ। ਜਦੋਂ ਬੁਰਾ ਕੰਮ ਹੁੰਦਾ, ਉਦੋਂ ਉੱਠ ਕੇ ਭੱਜ ਲਈਏ। ਗੁਰੂ ਸਾਹਿਬ ਕਹਿੰਦੇ ਬੁਰੇ ਕਾਮ ਕੋ ਉੱਠ ਖਲੋਇਆ, ਨਾਮ ਕੀ ਵੇਲਾ ਪੈ ਪੈ ਸੋਇਆ। ਇਹ ਸ਼ਬਦ ਦੇ ਵਿੱਚ ਗੁਰੂ ਸਾਹਿਬ ਕਹਿੰਦੇ ਆ ਇਹ ਮੂਰਖ ਬੰਦਿਆਂ ਦੀਆਂ ਨਿਸ਼ਾਨੀਆਂ ਨੇ, ਪਰ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾਮ ਲਿਖ ਕੇ ਗੁਰੂ ਸਾਹਿਬ ਕਹਿੰਦੇ ਇਹ ਮੂਰਖਾਂ ਨੂੰ ਵੀ ਤੁਸੀਂ ਬਖਸ਼ ਸਕਦੇ ਹੋ ਸੱਚੇ ਪਾਤਸ਼ਾਹ ਜੀ। ਜੇ ਅਸੀਂ ਗੁਰੂ ਦੇ ਕੋਲ ਆਉਣ ਲੱਗੇ, ਆਉਣ ਲੱਗੇ, ਇੱਕ ਦਿਨ ਅਸੀਂ ਵੀ ਬਖਸ਼ੇ ਜਾਵਾਂਗੇ। ਦਰਸ਼ਨ ਦੇਖੇ ਕੀ ਵਡਿਆਈ, ਤੁਮ ਸੁਖ ਦਾਤੇ ਪੁਰਖ ਸੁਭਾਏ। ਰਹਾਉ ਦੂਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।